ਹਾਂਜੀ, ਆ ਦੇਖੋ ਜੀ ਜੁਗਾੜ। ਮੀਕੇ ਨੇ ਮੋਟਰ ਚਲਾਈ, ਮੋਟਰ ਨਾਲ ਲਾਇਆ, ਅਸੀਂ ਬਿਨਾਂ ਮੋਟਰ ਤੇ। ਚੱਲਦਾ ਪੂਰਾ ਪ੍ਰੈਸ਼ਰ? ਚੱਲਦਾ ਕਿ ਨਹੀਂ?
ਚੱਲਦਾ ਜੀ, ਚੱਲਦਾ, ਐਨ ਪ੍ਰੋਪਰ।
ਸਤਿ ਸ੍ਰੀ ਅਕਾਲ ਤਾਂ ਕਹਿ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੋਲਦਾ ਹੀ ਨਹੀਂ ਤੂੰ।
ਤੂੜੀ ਬਣ ਰਹੀ ਆ, ਹੁਣ ਨਹੀਂ ਕੁਝ ਬੋਲ ਹੁੰਦਾ।
ਮੀਕੇ ਨੇ ਮੈਨੂੰ ਵੀਡੀਓ ਭੇਜੀ ਦੀ ਕੱਲ੍ਹ, ਕਹਿੰਦਾ ਆ ਦੇਖ, ਉਹ ਬਿਜਲੀ ਫੂਕਣੇ ਵਾਲਾ ਕੰਮ ਹੈ, ਇਹ ਬਿਨਾਂ ਬਿਜਲੀ ਫੂਕੇ ਤੇ।
ਗ੍ਰੀਨ ਬੋਰਡ ਦੀ ਆ।
ਲਓ ਦੇਖੋ, 8 ਵਜੇ ਦਾ ਟਾਈਮ ਹੋ ਗਿਆ, ਹਲੇ ਵੀ ਮਸ਼ੀਨ ਪੂਰੀ ਚੱਲਦੀ ਹੈ। ਪਿੰਦੂ ਕਹਿੰਦਾ ਅੱਜ ਸਾਰੀ ਰਾਤ ਲਾਣੀ। ਆ ਮੁੰਡਾ ਡੀਜ਼ਲ ਲੈ ਕੇ ਆਇਆ।
ਹੈਲੋ।
ਅੱਜ ਸਾਰੀ ਰਾਤ ਇਹ ਚੱਲੂ।
ਹੈਲੋ, ਜਿਹਨਾਂ ਵੀਰੇ ਨੇ ਤੂੜੀ ਬਣਾਣੀ ਹੋਵੇ, ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ ਪਿੱਛੇ ਲਿਖਿਆ ਹੋਇਆ ਰੀਪਰ ਪਰ। ਜਿਹੜੇ ਵੀਰ ਦਾ ਤੂੜੀ ਬਣਾਣੀ।
ਕਿਆ ਰੇਟ ਚੱਲਦਾ?
ਤੂੜੀ ਦਾ ਰੇਟ ਕਿਹੜੀ ਦਾ? ਦੂਈ ਕਿਹੜੀ?
ਯਾਰ, ਉਹਦੇ ਵਾਲੀ।
ਕਿਹੜੀ?
ਕਿਹੜੀ?
ਬੜੀ ਕਿ ਛੋਟੀ?
ਉਹਦੇ ਵਾਲੀ, ਭਈਆਂ ਵਾਲੀ।
ਭਈਆਂ ਵਾਲੀ ਕਿਹੜੀ?
ਤਾਂ ਕਿੱਲੇ ਦੀ ਤੂੜੀ ਕਿੰਨੇ ਦੀ ਹੈ?
ਉਹ 12,000 ਰੁਪਇਆ। ਜਾਇਜ਼ ਹੈ ਇਹ ਤੇ, ਪਰ ਜਾਇਜ਼ ਕਿੱਦਾਂ? 1300 ਰੁਪਏ ਕੁਆਂਟਲ ਮਿਲੀ ਹੈ ਜੀ।
ਅਰੇ ਕਿਸਾਨ ਮਰਦੇ ਜਾਂਦੇ ਤੈਨੂੰ। ਜੈ ਜੈ।
ਤੂੜੀ ਨਹੀਂ ਹੈਗੀ ਹੁਣ, ਮੈਂ ਦੇਖ ਪੁੱਛ ਕੇ ਹੀ ਆ ਗਿਆ ਇਹਨੂੰ।
ਕੋਈ ਪੁੱਛ ਕੇ ਦੱਸੂਗਾ ਜੀ, ਮੈਨੂੰ ਲੱਗਦਾ 9
ਗੁੜ ਹੈਗਾ ਯਾਰ ਘਰੀ।
ਐਤਕੀਂ ਕਣਕ ਤਾਂ ਹੈ ਨਹੀਂ, ਤੂੜੀ ਓ ਵਿਕਣੀ।
ਘਰੀ ਆ ਗੁੜ ਖਾਣਾ ਯਾਰ।
ਗੁੜ ਤੈਨੂੰ ਕਿਲੋ ਖਿਲਾ ਦੇਣਾ, ਟੈਨਸ਼ਨ ਨਾ ਲੈ।
ਗਰਦਾ ਪੂਰਾ ਚੜ੍ਹਦਾ ਹੁੰਦਾ।
ਲੈ ਲੈ, ਗਰਦੇ ਨਹੀਂ ਚੜ੍ਹਨ ਦੇ। ਹਾਂ, ਕਿਆ ਰੇਟ ਨਿਕਲਿਆ ਤੂੜੀ ਦਾ? ਦੱਸ।
ਕਿੰਨਾ ਕੁ ਰਹਿ ਗਿਆ?
ਦੇਖ ਸੰਗਦਾ।
ਕਿਹੜੇ ਦਾ?
ਬਲੌਗ ਬਣਦਾ, ਦੱਸ ਕਿਆ ਰੇਟ ਨਿਕਲਿਆ?
ਵਾਲੀ ਦਾ, ਕਿਹੜੀ ਦਾ?
ਸਾਡੇ ਆਲੀ ਦਾ ਨਹੀਂ, ਸਾਰੀ ਸਾਡੀ ਹੋਈ ਆ ਹੁਣ। ਉਹ ਉਹਦੇ ਜਿੱਥੇ ਤੱਕ ਦੇਖਦੀ ਤੈਨੂੰ ਆਪਣੀ ਹੋਈ ਸਾਰੀ।
ਉਹ ਟਾਵਰ ਦੇ ਅੱਗੇ।
ਉਹ ਟਾਵਰ ਏਅਰਟੈਲ ਦਾ ਘਰ ਬਿਜਲੀ ਵਾਲਾ ਲੱਗਦਾ ਮੈਨੂੰ।
ਬਿਜਲੀ ਵਾਲਾ।
ਉੱਥੇ ਤੱਕ ਆਪਣੀ ਹੋਈ। ਦੇਖ ਤਾਂ ਕਿੰਨਾ ਕੁ ਪੈ ਗਿਆ ਡੀਜ਼ਲ।
ਥੋੜਾ ਜਿਹਾ ਰਹਿੰਦਾ ਉਹਦਾ।
ਦੇਖੋ, ਝੋਟਾ ਇੱਕ ਟੈਂਕੀ ਪੀ ਗਿਆ ਪੂਰੀ ਦਿਹਾੜੀ 'ਚ, 60 ਲੀਟਰ ਡੀਜ਼ਲ।
ਚੱਲ ਤਾਂ ਬਹੁਤ ਪਿਆ।
40 ਲੀਟਰ ਹੋਰ ਪਾ
ਕੋਈ ਨਹੀਂ, 40 ਲੀਟਰ ਹੋਰ ਪਾਤਾ। ਦੇਖਦੇ ਹਾਂ ਹੁਣ ਕਿੰਨੇ ਦੇਰ ਤੱਕ ਚੱਲਦਾ।
ਇੱਕ ਢੋਲ ਹੋਰ ਪਾ।
ਬਸ ਚੱਕਦਾ ਹੀ ਐ। ਢੋਲਾਂ ਦੇ ਢੋਲ ਖਤਮ ਕਰੂੰਗਾ ਇਸ ਵਾਰ। ਦੇਖ, ਕੰਪਰੈਸ਼ਰ ਚਾਲੂ ਰੱਖਿਆ ਵਾ ਜਾਦੇ ਨੇ।
ਉਹ ਚੇਤਾ ਭੁੱਲ ਗਿਆ ਤਾ।
ਚੇਤਾ ਕਿੱਦਾਂ ਭੁੱਲ ਗਿਆ? ਡਰਾਈਵਰ ਬੰਦੇ ਨੂੰ ਕਿੱਦਾਂ ਚੇਤਾ ਭੁੱਲ ਜਾਵੇ?
ਉਹ ਹੋਰਨ ਮਾਰ ਕੇ ਦੇਖਦਾ ਤਾਂ ਵੱਜਦੇ।
ਹੁਣ ਨਹੀਂ ਵੱਜਣੇ।
ਹੁਣ ਡੈੱਡ ਹੋ ਗਏ ਜੀ। ਇੱਕ ਤਾਂ ਜੀ ਸਾਡੀ ਟੈਂਕੀ ਬਹੁਤ ਲੀਕ ਕਰਦੀ ਹਵਾ ਪਾਣੀ ਚੋਂ।
ਹਵਾ ਇਕੱਲੀ, ਪਾਣੀ ਨਹੀਂ ਹੈਗਾ।
ਆਹ ਪਾਣੀ ਵੀ ਸੇਮ ਆ।
ਦੇਖੋ ਪਿੰਦੂ, ਪਿੰਦੂ ਦਾ ਜੁਗਾੜ।
40 ਲੀਟਰ ਨਾਲ ਟੈਂਕੀ ਫੁੱਲ ਨਾ ਹੋ ਜਾਵੇ ਕਿਤੇ, ਪਰ ਪੈਂਦਾ ਤਾਂ ਇਹਦੇ ਵਿੱਚ 60 ਲੀਟਰ ਹੈ। 40 ਨਾਲ ਕਿੱਥੇ ਹੋ ਜਾਣੀ।
ਦੇਖੋ ਜੀ।
ਦੇਖ, ਪੂਰਾ ਚਮਕਿਆ।
ਤੂੜੀ ਬਣਾਣੀ ਹੋਵੇ ਜਿਹਨੇ, ਸਾਡੇ ਨਾਲ ਸੰਪਰਕ ਕਰੋ।
ਦੱਸ ਕੋਈ।
ਵਧੀਆ ਤੂੜੀ।
ਕਿੰਨੀਆਂ ਟਰਾਲੀਆਂ ਤੁਹਾਡੇ ਪਿੰਡ?
ਸਾਡੇ ਪਿੰਡ ਹੈਗੀਆਂ 20।
20 ਬਣ ਜੂ ਕੱਲ ਨੂੰ? ਚੱਲ ਕੋਈ ਨਹੀਂ, ਕੱਲ ਨੂੰ ਤੇਰੇ ਪਿੰਡੇ ਪਹੁੰਚ ਜਾਣਾ ਜੀ। ਆ ਮਿਲੋ ਪਿੰਦੂ ਨੂੰ। ਬੰਨੀ
ਹੱਥ ਕਾਲੇ ਆ ਜੀ, ਹੁਣ ਨਹੀਂ ਕੁਝ ਵੀ ਬੋਲ ਹੁੰਦਾ।
ਮੂੰਹ ਵੀ ਕਾਲਾ ਹੀ ਆ, ਹੱਥ ਕਿਹੜਾ ਕੱਲੇ ਕਾਲੇ ਆ।
ਲਾਈਟ ਦੂਈ ਬਾਲ ਯਾਰ ਅੰਦਰ ਵਾਲੀ।
ਨਹੀਂ, ਉਹ ਤਾਂ ਚਮਕ ਗਿਆ ਨਾ।
ਚਮਕ ਗਿਆ? ਦੇਖੋ, ਆਹ ਰੰਗ ਦੇਖੋ ਜੀ ਇਹਦਾ ਕਿੰਨਾ ਕੁ ਚਮਕਿਆ ਵਾ। ਕਮੈਂਟ ਕਰਕੇ ਦੱਸਿਓ ਵੀ ਕਿੰਨਾ ਕੁ ਚਮਕਿਆ ਵਾ ਰੰਗ ਇਹਦਾ। ਆਹ ਦੇਖੋ ਮਸ਼ੀਨ ਦਾ ਕਿਆ ਹਾਲ ਹੋਇਆ ਪਿਆ। ਰੋਜ਼ ਰਾਤ ਨੂੰ ਸਾਫ਼ ਕਰੀਦੀ, ਸਵੇਰ ਨੂੰ। ਨੋ ਫਾਰਮਰ ਨੋ ਫੂਡ। ਨਿਰਭਉ ਨਿਰਵੈਰ। ਮਸ਼ੀਨ ਬਾਅਦ ਚੋਂ ਲਈ, ਪਹਿਲਾਂ ਸਟਿੱਕਰਾਂ ਵਾਲੇ ਕੋਲੇ ਖੜਾਈ ਲਿਆ ਕੇ। ਇੱਧਰ ਰੁਪਿੰਦਰ ਹੋਣੀ ਕੰਮ ਖਿੱਚਿਆ ਪਿਆ। ਰੁਪਿੰਦਰ, ਖਿੱਚਦਾ ਕੰਮ ਕਿ ਨਹੀਂ?
काम तो खींचे हैं।
ਚੱਕ ਦੋ, ਚੱਕ ਦੋ, ਅੱਜ ਸਾਰੀ ਰਾਤ ਲਾਣੀ।
कोई नहीं।
ਲੱਗੇ ਰਹੋ, ਆਹੀ ਚਾਰ ਦਿਨ ਹੈ ਪੈਸੇ ਬਣਾਣੇ ਦੇ। ਫਿਰ ਸੋਣਾ ਹੀ ਹੈ ਬਿਹਾਰ ਜਾ ਕੇ।
कोई बात नहीं। पर एक काम जरूर कीजिएगा, जो सारा रात खींचना होगा ना, कम से कम मैं तो नहीं पीते हैं, तो बंदे को थोड़ा पैग ला दीजिए।
हाँ। ਪੈਗ ਮੈਂ ਅੰਮ੍ਰਿਤ ਛਕਿਆ, ਤੈਨੂੰ ਪਤਾ ਹੀ ਪੀਂਦੇ ਨਾ ਪਿਲਾਉਂਦੇ।
ना, ना, ये नहीं पिला दीजिए।
ਕਿਹਨੂੰ?
मैं तो आप खुद नहीं पीते हैं।
ਕਿਹੜਾ ਪੀਂਦਾ ਤੁਹਾਡੇ ਚੋਂ?
आई सुरेंद्र पीता।
ਲੈ, ਸੁਰਿੰਦਰ ਕਿੱਥੇ ਪੀਂਦਾ, ਵੈਸ਼ਨੂੰ ਬੰਦਾ ਏ। ਪੀਣੀ ਆ ਸੁਰਿੰਦਰ? ਇੱਧਰ ਮੂੰਹ ਕਰਕੇ ਦੱਸ ਮਾੜਾ ਜਿਹਾ। ਮੂੰਹ ਤਾਂ ਬੰਨਿਆ ਵਾ, ਇੱਧਰ ਤਾਂ ਕਰ ਪਹਿਲਾਂ।
मुंह बिना मांगे काम चलेगा?
ਦੇਖ, ਦੱਸ ਪੀਣੀ ਆ?
हाँ।
ਆਦੀ ਹੈ ਕਿ ਪਊਆ ਕਿ ਬੋਤਲ?
बोतल ले दीजिए।
ਬੋਤਲ ਹੀ ਪੀ ਜੂ ਝੋਟਿਆ ਕੱਲਾ ਹੀ।
हाँ।
ਜਾਣ ਦੇ। ਇਹ ਤੂੜੀ ਨਹੀਂ ਲਾਹ ਹੋਣੀ, ਅੰਦਰ ਹੀ ਰਹਿ ਜਾਣਾ ਫਿਰ ਤਾਂ ਕਮਰੇ 'ਚ।
हाँ। आयो सारे थोड़ी पी जाना।
ਹੈਂ?
2-3 रोज में पीना।
ਦੋ ਤਿੰਨ ਰੋਜ਼ 'ਚ? ਅੱਛਾ।
तो आयो थोड़ी पीते ना अंदर।
ਚੱਲ ਕੋਈ ਨਹੀਂ ਫਿਰ, ਬੋਤਲ ਦਾ ਵੀ ਕਰਦੇ ਜੁਗਾੜ ਤੇਰਾ। ਜੇ ਠੰਡਾ ਪੀਣਾ ਤਾਂ ਦੱਸ।
ना, ना।
ਠੰਡਾ ਪੀਣਾ ਪਿੰਦਰ?
मैं तो बस ठंडे पीता है, मैं क्या दारू दूरू पीता है।
ਚੱਲ ਕੋਈ ਨਹੀਂ, ਠੰਡਾ ਪਿਲਾਣੇ ਤੈਨੂੰ ਅੱਜ।